ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਾਂਗੇ ਭਗਤ ਪ੍ਰਹਿਲਾਦ ਜੀ ਦੀ, ਜੋ ਨਿਰੀ ਉਮਰ ਦੇ ਬੱਚੇ ਹੋ ਕੇ ਵੀ ਰੱਬ ਵਿੱਚ ਇੰਨਾ ਲੀਨ ਹੋ ਗਏ ਕਿ ਰਾਜੇ, ਤਖਤ, ਤਲਵਾਰਾਂ ਸਭ ਅੱਗੇ ਥੱਲੇ ਹੋ ਗਏ। ਇਹ ਕਹਾਣੀ ਸਿਰਫ ਰੂਹਾਨੀ ਭਾਵਨਾ ਨਹੀਂ, ਇਤਿਹਾਸਿਕ ਤੱਥ, ਸਮਾਜਿਕ ਸੰਦੇਸ਼ ਤੇ ਨਿਡਰਤਾ ਦੀ ਜੀਵੰਤ ਮਿਸਾਲ ਹੈ। ਆਓ ਜਾਣੀਏ ਭਗਤ ਪ੍ਰਹਿਲਾਦ ਜੀ ਦੀ ਅਜੋਕੀ ਯਾਤਰਾ। ਭਗਤ ਪ੍ਰਹਿਲਾਦ ਜੀ ਦੇ ਪਿਤਾ ਹਰਨਾਕਸ ਕਿਸੇ ਆਮ ਰਾਜੇ ਦੀ ਤਰ੍ਹਾਂ ਨਹੀਂ ਸੀ। ਉਹ ਇੱਕ ਦਾਨਵ ਰਾਜਾ ਸੀ, ਪਰ ਉਸ ਦਾ ਬਾਪ ਕਸ਼ਯਪ ਮੁਨੀ ਸੀ ਤੇ ਮਾਂ ਦਿਤੀ। ਉਸ ਨੇ ਹਜ਼ਾਰਾਂ ਸਾਲ ਤਪੱਸਿਆ ਕਰਕੇ ਬ੍ਰਹਮਾ ਜੀ ਤੋਂ ਵਰ ਪ੍ਰਾਪਤ ਕੀਤਾ ਕਿ ਉਹ ਕਿਸੇ ਮਨੁੱਖ ਜਾਂ ਜਾਨਵਰ ਵੱਲੋਂ ਨਾ ਮਰੇ, ਨਾ ਦਿਨ ਤੇ ਨਾ ਰਾਤ ਵਿੱਚ ਮਰੇ, ਨਾ ਘਰ ਵਿੱਚ ਤੇ ਨਾ ਘਰ ਦੇ ਬਾਹਰ, ਨਾ ਹਥਿਆਰ ਨਾਲ, ਨਾ ਸ਼ਸਤਰ ਨਾਲ। ਉਸਨੇ ਇਹ ਸਾਰੇ ਵਰ ਪ੍ਰਾਪਤ ਕਰ ਲਏ ਸਨ। ਉਹ ਸਮਝ ਗਿਆ ਕਿ ਹੁਣ ਮੈਨੂੰ ਕੋਈ ਨਹੀਂ ਮਾਰ ਸਕਦਾ। ਉਸਦੇ ਮਨ ਵਿੱਚ ਹੰਕਾਰ ਆ ਗਿਆ ਤੇ ਰੱਬ ਨੂੰ ਨਕਾਰ ਦਿੱਤਾ। ਉਸਨੇ ਕਿਹਾ, ਹੁਣ ਤੋਂ ਮੇਰੀ ਹੀ ਪੂਜਾ ਹੋਏਗੀ ਤੇ ਮੈਂ ਹੀ ਰੱਬ ਹਾਂ। ਉਸਨੇ ਆਪਣੇ ਰਾਜ ਵਿੱਚ ਨਾਰਾਇਣ ਦਾ ਨਾਮ ਲੈਣ ਤੋਂ ਵੀ ਪਾਬੰਦੀ ਲਾ ਦਿੱਤੀ। ਜਦ ਪ੍ਰਹਿਲਾਦ ਦੀ ਮਾਂ ਕਿਆਦੂ ਗਰਭਵਤੀ ਸੀ, ਉਸ ਸਮੇਂ ਦੇਵਤਿਆਂ ਨੇ ਉਸ ਨੂੰ ਬੰਦੀ ਬਣਾ ਲਿਆ ਸੀ, ਕਿਉਂਕਿ ਉਹ ਦਾਨਵ ਰਾਜ ਪਰਿਵਾਰ ਦੀ ਸੀ। ਪਰ ਨਾਰਦ ਰਿਸ਼ੀ ਨੇ ਕਿਹਾ ਕਿ ਇਹ ਗਰਭ ਵਿੱਚ ਜੋ ਬੱਚਾ ਹੈ, ਇਹ ਭਵਿੱਖ ਦਾ ਮਹਾਨ ਭਗਤ ਬਣੇਗਾ। ਉਹ ਕਿਆਦੂ ਨੂੰ ਲੈ ਗਏ ਤੇ ਜੰਗਲ ਵਿੱਚ ਆਸ਼ਰਮ ਵਿੱਚ ਰੱਖਿਆ, ਜਿੱਥੇ ਉਹ ਨਾਰਦ ਜੀ ਤੋਂ ਗਰਭ ਅਵਸਥਾ ਵਿੱਚ ਵੀ ਧਾਰਮਿਕ ਸਿੱਖਿਆ ਸੁਣਦਾ ਰਿਹਾ। ਇਹੀ ਕਾਰਨ ਸੀ ਕਿ ਜਦ ਉਸਨੇ ਜਨਮ ਲਿਆ ਤਾਂ ਉਹ ਰੱਬ ਦੇ ਨਾਮ ਵਿੱਚ ਲੀਨ ਹੋ ਗਿਆ। ਪ੍ਰਹਿਲਾਦ ਜਦੋਂ ਗੁਰੂਕੁਲ ਜਾਂਦਾ ਤਾਂ ਉੱਥੇ ਉਹ ਅਧਿਆਪਕਾਂ ਨੂੰ ਕਹਿੰਦਾ ਕਿ ਮੈਂ ਰਾਜੇ ਦੀ ਨਹੀਂ, ਨਾਰਾਇਣ ਦੀ ਪੂਜਾ ਕਰਦਾ ਹਾਂ। ਉਹ ਸਖਤੀ ਨਾਲ ਰੱਬ ਦੀ ਭਗਤੀ ਕਰਦਾ, ਹੋਰ ਬੱਚਿਆਂ ਨੂੰ ਵੀ ਓਮ ਨਮੋ ਨਾਰਾਇਣ ਜਪਣ ਲਈ ਕਹਿੰਦਾ। ਪਿਤਾ ਨੂੰ ਇਹ ਬਿਲਕੁਲ ਨਾਗਵਾਰ ਲੱਗਦਾ। ਇਤਿਹਾਸ ਦੱਸਦਾ ਹੈ ਕਿ ਪ੍ਰਹਿਲਾਦ ਨੇ 10 ਸਾਲ ਦੀ ਉਮਰ ਵਿੱਚ ਹੀ ਉੱਚੀ ਆਤਮਿਕ ਅਵਸਥਾ ਹਾਸਲ ਕਰ ਲਈ ਸੀ। ਉਹ ਹਮੇਸ਼ਾ ਕਹਿੰਦਾ ਸੀ ਕਿ ਨਾਰਾਇਣ ਹੀ ਸੱਚਾ ਰਾਜਾ ਹੈ, ਹਰਨਾਕਸ ਤਾਂ ਫਿਰ ਵੀ ਇੱਕ ਜੀਵ ਹੈ। ਜਦ ਹਰਨਾਕਸ ਨੇ ਵੇਖਿਆ ਕਿ ਉਸ ਦਾ ਪੁੱਤਰ ਉਸੇ ਦੇ ਵਿਰੋਧੀ ਭਗਤੀ ਕਰ ਰਿਹਾ, ਤਾਂ ਉਸ ਦਾ ਕਹਿਰ ਟੁੱਟ ਗਿਆ। ਉਸ ਨੇ ਉਸ ਨੂੰ ਹਾਥੀ ਦੇ ਹੇਠਾਂ ਸੁੱਟਿਆ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਉਸ ਨੇ ਆਪਣੇ ਪੁੱਤਰ ਪ੍ਰਹਿਲਾਦ ਨੂੰ ਜ਼ਹਿਰ ਦੇ ਦਿੱਤਾ। ਰੱਬ ਨੇ ਉਸ ਨੂੰ ਅੰਮ੍ਰਿਤ ਵਰਗਾ ਬਣਾ ਦਿੱਤਾ ਤੇ ਪ੍ਰਹਿਲਾਦ ਦੀ ਜਾਨ ਬਚਾ ਲਈ। ਇਸ ਤੋਂ ਬਾਅਦ ਵੀ ਉਸ ਨੇ ਹੋਰ ਕੋਸ਼ਿਸ਼ਾਂ ਕੀਤੀਆਂ ਤਾਂ ਜੋ ਭਗਤ ਪ੍ਰਹਿਲਾਦ ਮਾਰਿਆ ਜਾਵੇ। ਉਸ ਤੋਂ ਬਾਅਦ ਉਸ ਨੇ ਸੱਪਾਂ ਨਾਲ ਭਰੀ ਕੋਠੜੀ ਵਿੱਚ ਉਸ ਨੂੰ ਸੁੱਟਿਆ, ਪਰ ਸੱਪ ਉਸ ਨੂੰ ਛੂਹ ਕੇ ਵੀ ਨਾ ਲੱਗੇ।
ਇਸ ਤੋਂ ਬਾਅਦ ਭਗਤ ਪ੍ਰਹਿਲਾਦ ਨੂੰ ਚਟਾਨ ਤੋਂ ਸੁੱਟਿਆ ਗਿਆ, ਪਰ ਪ੍ਰਹਿਲਾਦ ਨੂੰ ਖਰੋਚ ਵੀ ਨਾ ਆਈ ਤੇ ਫਿਰ ਉਸ ਨੂੰ ਤਲਵਾਰ ਨਾਲ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਹਥਿਆਰ ਵੀ ਟੁੱਟ ਗਏ। ਹਰਨਾਕਸ ਨੇ ਹਰ ਤਰੀਕਾ ਅਜ਼ਮਾਇਆ, ਪਰ ਹਰ ਵਾਰੀ ਨਰਾਇਣ ਨੇ ਆਪਣੇ ਭਗਤ ਦੀ ਰੱਖਿਆ ਕੀਤੀ। ਇਸ ਤੋਂ ਬਾਅਦ ਹਰਨਾਕਸ ਨੇ ਹੋਲਿਕਾ ਨੂੰ ਬੁਲਾਇਆ, ਜੋ ਉਸ ਦੀ ਭੈਣ ਸੀ, ਜਿਸ ਨੂੰ ਹੰਕਾਰ ਦੀ ਹੋਲੀ ਵੀ ਕਿਹਾ ਜਾਂਦਾ ਸੀ। ਉਸ ਨੂੰ ਵਰ ਸੀ ਕਿ ਅੱਗ ਉਸ ਨੂੰ ਸਾਹ ਨਹੀਂ ਸਕਦੀ। ਉਸਨੇ ਰਾਜੇ ਦੇ ਆਦੇਸ਼ ਤੇ ਪ੍ਰਹਿਲਾਦ ਨੂੰ ਗੋਦ ਵਿੱਚ ਲਿਆ ਤੇ ਅੱਗ ਵਿੱਚ ਬੈਠ ਗਈ। ਪਰ ਅਸਲ 'ਚ ਰੱਬ ਦੀ ਕਿਰਪਾ ਹੋਈ, ਚਾਦਰ ਪ੍ਰਹਿਲਾਦ ਨੂੰ ਲੱਗੀ, ਸੜੀ ਹੋਲਿਕਾ, ਬਚ ਗਿਆ ਭਗਤ। ਇਹੀ ਘਟਨਾ ਅੱਜ ਵੀ ਹੋਲੀ ਦੀ ਰਾਤ ਹੋਲਿਕਾ ਦਹਨ ਵਜੋਂ ਮਨਾਈ ਜਾਂਦੀ ਹੈ, ਜਿੱਥੇ ਅਹੰਕਾਰ ਦੀ ਹਾਰ ਤੇ ਸੱਚ ਦੀ ਜਿੱਤ ਹੋਈ। ਹਰਨਾਕਸ ਨੇ ਆਖਰੀ ਵਾਰ ਕਿਹਾ, "ਕਿੱਥੇ ਹੈ ਤੇਰਾ ਰੱਬ?" ਪ੍ਰਹਿਲਾਦ ਨੇ ਆਖਿਆ, "ਰੱਬ ਹਰ ਥਾਂ ਹੈ, ਥੰਮ੍ਹ ਵਿੱਚ ਵੀ।" ਹਰਨਾਕਸ ਨੇ ਗੁੱਸੇ ਵਿੱਚ ਥੰਮ੍ਹ ਨੂੰ ਮਾਰਿਆ ਤੇ ਉੱਥੇ ਤੋਂ ਨਿਕਲਿਆ ਨਰਸਿੰਘ ਰੂਪ, ਅੱਧਾ ਸਿੰਘ, ਅੱਧਾ ਮਨੁੱਖ। ਉਸ ਰੂਪ ਨੇ ਰਾਤ ਸਮੇਂ ਦਰਵਾਜ਼ੇ ਤੇ ਨਖਾਂ ਨਾਲ ਹਰਨਾਕਸ਼ ਨੂੰ ਮਾਰ ਦਿੱਤਾ। ਵਰ ਦੀ ਹਰ ਸ਼ਰਤ ਦੀ ਪਾਲਣਾ ਹੋਈ, ਪਰ ਭਗਤ ਦੇ ਦੁੱਖ ਦਾ ਅੰਤ ਵੀ ਹੋ ਗਿਆ। ਜਦ ਨਰਸਿੰਘ ਰੂਪ ਕ੍ਰੋਧ ਵਿੱਚ ਸੀ, ਕੋਈ ਵੀ ਰੋਕਣ ਦੀ ਹਿੰਮਤ ਨਾ ਕਰ ਸਕਿਆ। ਦੇਵਤੇ ਵੀ ਕੰਬ ਗਏ ਤੇ ਜਦ ਭਗਤ ਪ੍ਰਹਿਲਾਦ ਨੇ ਅਰਦਾਸ ਕੀਤੀ, ਨਰਸਿੰਘ ਜੀ ਨੇ ਉਸ ਨੂੰ ਲੈ ਕੇ ਪਿਆਰ ਪਾਇਆ ਤੇ ਕਿਹਾ, "ਤੂੰ ਮੇਰਾ ਸੱਚਾ ਭਗਤ ਹੈ, ਤੇਰੇ ਲਈ ਮੈਂ ਆਇਆ।" ਇਤਿਹਾਸ ਸਿਖਾਉਂਦਾ ਹੈ ਕਿ ਰੱਬ ਆਪਣੇ ਭਗਤ ਦੀ ਲਾਜ ਰੱਖਦਾ ਹੈ। ਭਗਤ ਪ੍ਰਹਿਲਾਦ ਜੀ ਸਾਨੂੰ ਦੱਸਦੇ ਹਨ ਕਿ ਭਗਤੀ ਉਮਰ ਦੀ ਮੁਹਤਾਜ ਨਹੀਂ। ਸੱਚ ਤੇ ਰੱਬ ਉੱਤੇ ਵਿਸ਼ਵਾਸ ਹੋਵੇ ਤਾਂ ਰਾਜੇ ਵੀ ਹਾਰ ਜਾਂਦੇ ਹਨ। ਹੰਕਾਰ ਹਮੇਸ਼ਾ ਮਿਟਦਾ ਹੈ। ਭਗਤ ਦੇ ਰਾਹ ਵਿੱਚ ਅੱਗ, ਜ਼ਹਿਰ, ਹਥਿਆਰ ਵੀ ਰੋਕ ਨਹੀਂ ਸਕਦੇ। ਰੱਬ ਹਰ ਥਾਂ ਮੌਜੂਦ ਹੈ, ਅੰਦਰ ਵੀ ਤੇ ਬਾਹਰ ਵੀ। ਜੇ ਅਸੀਂ ਵੀ ਪ੍ਰਹਿਲਾਦ ਵਰਗਾ ਭਰੋਸਾ ਰੱਖੀਏ ਤਾਂ ਰੱਬ ਖੁਦ ਸਾਡੀ ਰੱਖਿਆ ਕਰਦਾ ਹੈ। ਆਓ ਅਸੀਂ ਵੀ ਭਗਤ ਪ੍ਰਹਿਲਾਦ ਵਰਗੇ ਬਣੀਏ ਤੇ ਪਰਮਾਤਮਾ ਦੇ ਨਾਮ ਵਿੱਚ ਲੀਨ ਰਹੀਏ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰੋ ਐਂਡ ਲਾਈਕ ਐਂਡ ਕਮੈਂਟ ਕਰਨਾ ਨਾ ਭੁੱਲਣਾ ਜੀ, ਤੇ ਸਾਡੇ Gursikhi Views ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।